ਸਿੱਖੀ ਦਾ ਅਸਲ ਰੂਪ ਜਿਹੜਾ ਤੁਹਾਨੂੰ ਪਾਕਿਸਤਾਨ 'ਚ ਨਜ਼ਰ ਆ ਰਿਹਾ ਹੈ, ਜਿਹਦੀ ਮੈਂ ਗੱਲ ਕਰਦਾ ਹੁੰਦਾ ਵਾਂ ਕਿ ਪਾਕਿਸਤਾਨ ਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ, ਉਹ ਸਿੱਖੀ ਦਾ ਰੂਪ ਲੈ ਕੇ ਜਨਮੇ ਨੇ। ਉਹ ਨਿੱਕੇ ਨਿੱਕੇ ਬੱਚਿਆਂ ਨੇ ਤੁਸੀਂ ਅੰਮ੍ਰਿਤ ਚੱਖਿਆ ਹੋਇਆ ਹੈ ਔਰ ਉਹ ਅੰਮ੍ਰਿਤਧਾਰੀ ਨੇ। ਬਹੁਤ ਵਧੀਆ ਲੱਗਦਾ ਹੈ ਦੇਖ ਕੇ ਕਿ ਸਿੱਖੀ ਦਾ ਇਹ ਰੂਪ ਜਿਹੜਾ ਹੈ ਘੱਟੋ ਘੱਟ ਪਾਕਿਸਤਾਨ ਦੇ ਵਿੱਚ ਬਾਕੀ ਹੈ, ਜਿਹੜਾ ਕਿ ਗੁਰੂ ਸਾਹਿਬ ਨੇ ਜਿਹੜੇ ਸਿੰਘ ਸਜਾਏ ਸਨ, ਪੋਰ ਸਜਾਏ ਸਨ, ਉਹ ਉਹਨਾਂ ਦਾ ਤੁਸੀਂ ਦੇਖੋ, ਅੱਜ ਤੁਹਾਨੂੰ ਮੁਖ਼ਤਲਿਫ ਬਾਣਿਆਂ ਦੇ ਵਿੱਚ ਹਰ ਕੋਈ ਆਪਣੇ ਆਪਣੇ ਰੰਗ ਦੇ ਵਿੱਚ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ।
ਬੜਾ ਖੁਸ਼ੀ ਦਾ ਦਿਨ ਹੈ ਤੇ ਸੰਗਤਾਂ ਇਕੱਤਰ ਹੋਈਆਂ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਨੂੰ ਸ਼ਰਧਾ ਤੇ ਪਿਆਰ ਨਾਲ ਮਨਾ ਰਹੀਆਂ ਨੇ।
हमारे दो जत्थे हैं और इन सबको दमाला भी मैंने सजाया है आज।
सारी बच्चियों को?
हाँ जी, और अपने को भी, बहन को भी, सबको।
ਇਹ ਦੇਖੋ, ਪੂਰਾ ਖਾਲਸਾ ਫਲੈਗ ਵੀ ਧੀ ਨੇ ਚੁੱਕਿਆ ਹੋਇਆ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
5।
ਪੰਜਵੀਂ 'ਚ ਪੜ੍ਹਦੇ ਹੋ ਤੇ ਨਾਲ ਨਾਲ ਕੀਰਤਨ ਵੀ ਕਰਦੇ ਹੋ। ਗੁੱਡ। ਅਸਲਾਮ ਅਲੈਕੁਮ ਜੀ ਐਂਡ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਤੁਸੀਂ ਦੇਖ ਰਹੇ ਹੋ ਰੇਡੀਓ SadeAala। Radio SadeAala ਤੇ ਤੁਸੀਂ ਅੱਜ ਸਪੈਸ਼ਲ ਸਮਾਗਮ ਦੇਖ ਰਹੇ ਹੋ। 359ਵਾਂ ਗੁਰਪੁਰਬ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਜਗਤ ਸੰਗਤ ਨੂੰ ਗੁਰੂ ਸਾਹਿਬ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ ਅੰਦਰ ਔਰ ਪੰਜਾ ਸਾਹਿਬ ਵਿਖੇ ਇਸ ਵੇਲੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਜੋ ਕੁਝ ਹੋ ਰਿਹਾ ਹੈ, ਇਸ ਵੇਲੇ ਅੰਦਰ ਸਮਾਗਮ ਚੱਲ ਰਹੇ ਨੇ, ਕੱਲ੍ਹ ਰਾਤ ਤੋਂ ਚੱਲ ਰਹੇ ਨੇ ਔਰ ਨਾਲ ਦੀ ਨਾਲ ਕੀ ਹੋ ਰਿਹਾ, ਗੁਰੂ ਸਾਹਿਬ ਦੀ ਜਨਮ ਪੁਰਬ ਦੀਆਂ, ਆਗਮਨ ਪੁਰਬ ਦੀਆਂ ਜਿਹੜੀਆਂ ਨੇ ਉਹ ਸੈਲੀਬ੍ਰੇਸ਼ਨਸ ਜਿਹੜੀਆਂ ਨੇ ਉਹ ਕਿਸ ਤਰ੍ਹਾਂ ਚੱਲ ਰਹੀਆਂ ਨੇ। ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਕਿ ਪਾਕਿਸਤਾਨ ਦੇ ਵਿੱਚ ਗੁਰਪੁਰਬ ਕਿਸ ਤਰ੍ਹਾਂ ਮਨਾਇਆ ਜਾਂਦਾ। ਅਸਲਾਮ ਅਲੈਕੁਮ ਜੀ ਐਂਡ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਅਸੀਂ ਪਹੁੰਚੇ ਹਾਂ ਅੱਜ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ ਵਿਖੇ। ਪੰਜਾ ਸਾਹਿਬ ਵਿਖੇ ਇਸ ਵੇਲੇ ਸੈਲੀਬ੍ਰੇਸ਼ਨਸ ਚੱਲ ਰਹੀਆਂ ਨੇ।
359ਵਾਂ ਗੁਰਪੁਰਬ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦਾ। ਜਗਤ ਸੰਗਤ ਨੂੰ ਪਹਿਲੇ ਗੁਰੂ ਸਾਹਿਬ ਦੇ ਆਗਮਨ ਪੁਰਬ ਦੀਆਂ, ਜਨਮ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ। ਮੇਰੇ ਨਾਲ ਮੌਜੂਦ ਹਨ ਭਾਈ ਪ੍ਰੀਤਮ ਸਿੰਘ ਜੀ, ਜੋ ਕਿ ਇੱਥੇ ਬਹੁਤ ਜ਼ਿਆਦਾ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਗੁਰੂ ਘਰ ਦੇ ਵਿੱਚ ਨਿਭਾ ਰਹੇ ਨੇ। ਉਹਨਾਂ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵੀਰ ਜੀ।
ਸ਼ਾਹਿਦ ਸ਼ਬੀਰ ਵੀਰ ਜੀ, ਬਾਬਾ ਜੀ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਗੁਰਧਾਮ ਨੇ, ਗੁਰਦੁਆਰੇ ਨੇ ਪਾਕਿਸਤਾਨ ਵਿੱਚ, ਤੇ ਉਹਨਾਂ ਦਾ ਘਰ ਘਰ ਤੁਸੀਂ ਉਪਦੇਸ਼ ਦੇ ਰਹੇ ਹੋ, ਘਰ ਘਰ ਤੁਸੀਂ ਮੈਸੇਜ ਪਹੁੰਚਾ ਰਹੇ ਹੋ। ਜਿਤਨੇ ਵੀ ਆਪ ਜੀਆਂ ਲਈ ਤੁਹਾਡਾ ਧੰਨਵਾਦ ਅਸੀਂ ਕਰੀਏ, ਉਹ ਥੋੜ੍ਹਾ ਹੈ, ਕਿਉਂਕਿ ਇਤਿਹਾਸਕ ਦਰਬਾਰਾਂ ਤੇ ਇਸ ਟਾਈਮ ਪਹੁੰਚਣਾ, ਆਪਣੇ ਮਸਰੂਫ ਤਰੀਨ ਵਕਤ ਤੋਂ ਟਾਈਮ ਕਰਨਾ, ਫਿਰ ਤੁਸੀਂ ਜਗ੍ਹਾ ਜਗ੍ਹਾ ਜਾ ਕੇ ਪਹੁੰਚਣਾ ਤੇ ਉੱਥੇ ਗੁਰੂ ਨਾਨਕ ਦੇਵ ਜੀ ਦੇ ਦਰ ਘਰ ਦਾ ਸੰਦੇਸ਼ ਦੇਣਾ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਤਮਾਮ ਸਿੱਖ ਪਰਿਵਾਰਾਂ ਵੱਲੋਂ।
ਵੀਰ ਜੀ, ਅੱਜ ਜਿਹੜੀ ਇੱਥੇ ਸੰਗਤ ਇਕੱਠੀ ਹੋਈ ਹੈ, ਸਿਰਫ ਹਸਨ ਅਬਦਾਲ ਦੀ ਹੈ?
ਹਸਨ ਅਬਦਾਲ ਦੇ ਤਕਰੀਬਨ 186 ਇੱਥੇ ਮੁਕਾਮੀ ਸਾਡੇ ਮਕਾਨ ਨੇ, ਘਰ ਨੇ, ਜਿਸ ਵਿੱਚ ਸਹਿਜਧਾਰੀ ਬਰਾਦਰੀ, ਉਸ ਤੋਂ ਬਾਅਦ ਗੁਰਸਿੱਖ ਬਰਾਦਰੀ ਸ਼ਾਮਿਲ ਹਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਬੜੇ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਹਾ ਹੈ, ਜਿਸ ਵਿੱਚ ਮਿੰਗੋਰਾ, ਸਵਾਤ, ਪੀਰ ਬਾਬਾ, ਪਿਸ਼ਾਵਰ, ਹਸਨ ਅਬਦਾਲ, ਸਾਰੀ ਸੰਗਤਾਂ ਇੱਥੇ ਆਈਆਂ ਨੇ ਅੱਜ।
ਵੀਰ ਜੀ, ਇਹ ਮਤਲਬ ਕਿ ਦਿਨ ਬ ਦਿਨ ਜਿਹੜੀ ਹੈ ਰੌਣਕ ਵੱਧ ਰਹੀ ਹੈ, ਨਾਨਕ ਨਾਮ ਲੇਵਾ ਵੱਧ ਰਹੇ ਨੇ, ਕਿਉਂਕਿ ਜਦੋਂ ਵਿਸਾਖੀ ਆਉਂਦੀ ਉਦੋਂ ਤੇ ਪੈਰ ਰੱਖਣ ਲਈ ਇੱਥੇ ਜਗ੍ਹਾ ਨਹੀਂ ਹੁੰਦੀ।
ਜੀ ਬਿਲਕੁਲ, ਦਿਨ ਬ ਦਿਨ ਇੱਥੇ ਬੱਚਿਆਂ ਦੀ ਤਾਦਾਦ ਸਾਡੀ ਜ਼ਿਆਦਾ ਹੋ ਰਹੀ ਹੈ। ਅੱਜ ਤੁਹਾਨੇ ਬੱਚਿਆਂ ਦਾ ਕੀਰਤਨ ਦੇਖਿਆ, ਉਹਨਾਂ ਦਾ ਨਗਰ ਕੀਰਤਨ ਦੇਖ ਰਿਹਾ, ਇਸ ਤੋਂ ਬਾਅਦ ਫਿਰ ਵੱਡਾ ਨਗਰ ਕੀਰਤਨ ਹੋਣਾ ਹੈ। ਉਹ ਵੀ ਆਪ ਜੀ ਸੰਗਤਾਂ ਨਾਲ ਸਾਡੀ ਤਰਫੋਂ ਇਹ ਦਰਖਾਸਤ ਹੈ ਕਿ ਸ਼ੇਅਰ ਕਰੋ। ਜਿਹੜੀ ਸੰਗਤਾਂ ਇੱਥੇ ਸਾਡੇ ਤੱਕ ਪਹੁੰਚ ਨਹੀਂ ਸਕਦੀਆਂ, ਉਹਨਾਂ ਤੁਸੀਂ ਆਪਣੇ ਕੈਮਰੇ ਦੇ ਰਾਹੀਂ ਖੁੱਲ੍ਹੇ ਦਰਸ਼ਨ ਦੀਦਾਰੇ ਕਰਾਓ, ਤਾਂ ਕਿ ਉਹ ਵੀ ਆਪ ਜੀਆਂ ਵਾਸਤੇ ਅਸੀਸਾਂ ਕਰ ਸਕਣ, ਢੇਰ ਸਾਰੀਆਂ ਦੁਆਵਾਂ ਕਰ ਸਕਣ, ਤੇ ਸਾਡੀ ਇਹੀ ਬੇਨਤੀ ਹੈ।
ਵੀਰ ਜੀ, ਪੂਰੀ ਗੁਰਪਿਆਰੀ ਸੰਗਤ ਨੂੰ, ਜਗਤ ਸੰਗਤ ਨੂੰ ਅੱਜ ਦੇ ਦਿਨ ਦੇ ਜਿਹੜਾ ਦਿਹਾੜਾ ਹੈ, ਇੱਕ ਬਹੁਤ ਵੱਡਾ ਦਿਹਾੜਾ ਹੈ, ਦਸਮ ਪਿਤਾ ਦੀ ਆਗਮਨ ਪੁਰਬ ਦਾ ਹੈ, ਗੁਰੂ ਪੁਰਬ ਦਾ ਹੈ, ਉਸ ਹਵਾਲੇ ਨਾਲ ਤੁਸੀਂ ਕੀ ਕਹਿਣਾ ਚਾਹੋਗੇ?
ਸਮੂਹ ਸੰਗਤਾਂ ਨੂੰ, ਜਿਤਨੀ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਹਨ, ਆਪ ਸਮੂਹ ਸੰਗਤਾਂ ਨੂੰ ਮੂਲ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਿਕ, ਜੋ ਕਿ ਅੱਜ ਪੰਜਾ ਸਾਹਿਬ ਨਨਕਾਣਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਤੇ ਬਾਕੀ ਹੋਰ ਦੇਸ਼ਾਂ ਵਿੱਚ 2003 ਤੋਂ ਬਾਅਦ ਜਿਹੜਾ ਕੈਲੰਡਰ ਛਾਇਆ ਹੋਇਆ ਸੀ, ਉਸ ਵਿੱਚ 6 ਤਾਰੀਖ ਨੂੰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੋ ਆਪ ਸਮੂਹ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜੀ ਦੀ ਸੰਗਤਾਂ ਵੱਲੋਂ, ਸਮੂਹ ਇੱਥੇ ਦੇ ਸੇਵਾਦਾਰਾਂ ਵੱਲੋਂ, ਟੇਲੀਆਂ ਵੱਲੋਂ, ਲੰਗਰੀਆਂ ਵੱਲੋਂ ਅਤੇ ਬਾਬਾ ਜੀ ਵੱਲੋਂ ਲੱਖਾਂ ਵਾਰ ਤੇ ਕਰੋੜਾਂ ਵਾਰ ਵਧਾਈਆਂ ਵਧਾਈਆਂ ਹੋਣ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਸ਼ੁਕਰੀਆ ਜੀ। ਇਹ ਸਨ ਭਾਈ ਪ੍ਰੀਤਮ ਸਿੰਘ ਜੀ। ਇਹਨਾਂ ਨਾਲ ਮੇਰੀ ਪ੍ਰੀਤ ਹੀ ਜਿਹੜੀ ਹੈ ਨਾ, ਉਹ ਅਲੱਗ ਹੈ। ਠੀਕ ਹੈ ਜੀ, ਮੈਂ ਤੇ ਇਹਨਾਂ ਨੂੰ ਇਹ ਕਹਿਣਾ ਹੁੰਦਾ, ਮੋਹਾ ਪ੍ਰੀਤਮ ਮੋਹਿ ਬੋਲੇ ਨਾ। ਤੇ ਇਹ ਬਹੁਤ, ਕਿਉਂਕਿ ਸੇਵਾਵਾਂ ਬਹੁਤ ਜ਼ਿਆਦਾ ਨੇ ਇਹਨਾਂ ਨੇ ਇੱਥੇ, ਬੱਚਿਆਂ ਨਾਲ ਟੀਚਿੰਗ ਵੀ ਕਰਦੇ ਨੇ, ਗੁਰੂ ਘਰ ਦੇ ਵਿੱਚ ਬਹੁਤ ਜ਼ਿਆਦਾ ਸਾਰੀਆਂ ਸੇਵਾਵਾਂ ਨਿਭਾਉਂਦੇ ਨੇ। ਚੱਲਦੇ ਹਾਂ ਅੱਗੇ, ਦੇਖਦੇ ਹਾਂ ਬੱਚੇ, ਬੀਬੀਆਂ, ਭੈਣਾਂ ਕਿਸ ਤਰ੍ਹਾਂ ਆਪਣੀ ਖੁਸ਼ੀ ਦਾ ਇਜ਼ਹਾਰ ਜਿਹੜਾ ਅੱਜ ਦੇ ਦਿਨ 'ਚ ਕਰ ਰਹੇ ਆ। ਆਓ ਤੇ ਚੱਲਦੇ ਹਾਂ। ਪਿਆਰੀ ਸੰਗਤ ਜੀ, ਗੁਰੂ ਮਹਾਰਾਜ ਦੇ ਗੁਰੂ ਪੁਰਬ ਦੇ ਉੱਤੇ, ਆਗਮਨ ਪੁਰਬ ਦੇ ਉੱਤੇ ਇਹ ਬਹੁਤ ਵੱਡਾ ਕੇਕ ਬਣਾਇਆ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰੋ ਜੀ। ਇਹ ਪੰਜਾ ਸਾਹਿਬ ਦੀ ਸੰਗਤ ਵੱਲੋਂ ਜਿਹੜਾ ਹੈ ਇਹ ਸੇਵਾ ਨਿਭਾਈ ਜਾ ਰਹੀ ਹੈ। ਗੁਰੂ ਗੋਬਿੰਦ ਸਿੰਘ ਜੀ ਦੇ 359ਵੇਂ ਗੁਰੂ ਪੁਰਬ ਦੇ ਉੱਤੇ ਇਹ ਕੇਕ ਤਿਆਰ ਕੀਤਾ ਗਿਆ ਜੀ।
ਬੋਲੇ ਸੋ ਨਿਹਾਲ।
ਹਾਂਜੀ ਜੀ, ਗੁਰਪੁਰਬ ਤੇ ਅਸੀਂ ਪਹੁੰਚੇ ਹੋਏ ਹਾਂ ਸ੍ਰੀ ਪੰਜਾ ਸਾਹਿਬ ਤੇ ਸਾਡੇ ਨਾਲ ਇੱਥੇ ਨਾਨਕ ਨਾਮ ਲੇਵਾ ਸੰਗਤ ਜਿਹੜੀ ਹੈ, ਸਿੰਧੀ ਸੰਗਤ ਹੈ, ਜਿਹਨੂੰ ਕਿ ਹਿੰਦ ਸਿੰਧ ਹਮੇਸ਼ਾ ਲਫ਼ਜ਼ ਕੀ ਬੋਲਿਆ ਜਾਂਦਾ, ਹਿੰਦ ਔਰ ਸਿੰਧ। ਇਹ ਸਿੰਧ ਦੀ ਸੰਗਤ ਆ ਸਾਡੇ ਨਾਲ, ਸਹਿਜਧਾਰੀ, ਜਿਨ੍ਹਾਂ ਨੂੰ ਨਾਨਕ ਨਾਮ ਲੇਵਾ ਕਿਹਾ ਜਾਂਦਾ ਹੈ। ਔਰ ਇਹ ਸੰਗਤ ਦੇ ਬਾਰੇ ਦੇ ਵਿੱਚ ਆਪਾਂ ਚਰਚਾ ਕੀਤੀ ਸੀ ਤਕਰੀਬਨ 2014 ਵਿੱਚ, ਜਦੋਂ ਪਾਕਿਸਤਾਨ ਦੇ ਵਿੱਚ ਕੋਈ ਵੀ ਇਹਨਾਂ ਦੇ ਬਾਰੇ 'ਚ, ਨਾਨਕ ਨਾਮ ਲੇਵਾ ਸੰਗਤ ਦੇ ਬਾਰੇ 'ਚ ਕੋਈ ਖਾਸ ਗੱਲ ਨਹੀਂ ਸੀ ਕਰਦਾ ਉਸ ਵੇਲੇ। ਤੇ ਅਸੀਂ ਦੱਸਿਆ ਜੀ ਇੱਥੇ ਸਹਿਜਧਾਰੀਆਂ ਦੀ, ਨਾਨਕ ਨਾਮ ਲੇਵਾ ਜਿਹੜੇ ਨੇ, ਉਹਨਾਂ ਦੀ ਬਹੁਤ ਵੱਡੀ ਗਿਣਤੀ ਹੈ ਤੇ ਉਹ ਅੱਜ ਤੁਹਾਨੂੰ ਨਜ਼ਰ ਆ ਰਹੇ ਨੇ। ਇਹ ਸੰਗਤ ਕਿੱਥੋਂ ਆਈ ਹੈ? ਹੈਦਰਾਬਾਦ ਤੋਂ, ਗੁਰੂ ਨਾਨਕ ਦਰਬਾਰ, ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦਰਬਾਰ, ਹੈਦਰਾਬਾਦ, ਸਿੰਧ ਤੋਂ। ਤੇ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। किधर से आए आप?
हैदराबाद, कराची।
हैदराबाद से?
हैदराबाद से।
जी भाई साहब।
हम हैदराबाद से आए हैं, गुरु नानक दरबार हैदराबाद, उधर का हम नंगरी हूँ। अब हर साल ये पंजा साहब गुरु गोबिंद सिंह का जन्म होता है, 3, 4, 5 तारीख हम इधर आते हैं, सेवा भी करते हैं। आज भोग साहब हुआ है, अभी पालकी होगी। आज हम इधर हैं, कल हम इधर से निकल जाएंगे। हमारे साथ चार पांच गाड़ी है। बड़ी सेवा की है पंजा साहब गुरुद्वारे वाले हमारी। अभी बहुत हमारे को सुकून आया, पंजे का भी दर्शन किया, स्नान भी किया। बाबे की रहमत है। हमारे को आज आने में 20 दिन हो गया, 15 दिन हो गए। हमें 5 दिन पहले नानकाना साहब गए थे, वरी 6 दिन करतारपुर थे, अभी 4 दिन हमारे को इधर हो गया है। अभी गुरु पंजा साहब में है। ये आज गुरु गोबिंद सिंह के जन्म का भोग साहब अभी आरंभ हो गया है। अभी सारी संगत, अभी हम जाएंगे गुरुद्वारा डेरा साहब, उसी के बाद हम जाएंगे वापस हैदराबाद। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, कितनी की संगत आई है आपकी?
हमारी तकरीबन पंजा साहब में आई है, 25-30 हैं कोस्तानी। हम हैदराबाद से, सिंध से 25-30 बंदे हैं, वो आपस में आए हैं। करतारपुर में तकरीबन हम आते हैं, 500-400 बंदे होते हैं। हैप्पी न्यू ईयर में, नए साल में उधर होते हैं करतारपुर साहब।
ਸਹੀ ਹੋ ਗਿਆ ਜੀ। ਇਹ ਸਨ ਸਾਡੀਆਂ ਜਿਹੜੀਆਂ ਸੰਗਤਾਂ ਜਿਹੜੀਆਂ ਕਿ ਨਾਨਕ ਨਾਮ ਲੇਵਾ, ਜਿਨ੍ਹਾਂ ਨੂੰ ਆਪਾਂ ਵੀਰ ਇੰਦਰਜੀਤ ਸਿੰਘ ਜੀ ਜਿਹੜੇ ਯੂਕੇ ਤੋਂ ਨੇ, ਉਹ ਇਸ ਸੰਗਤ ਦੇ ਉੱਤੇ ਖਾਸ ਕਰਕੇ ਕੰਮ ਕਰ ਰਹੇ ਨੇ, ਇਹ ਜਿਹੜੀ ਸਿੰਧੀ ਸਿੱਖ ਸੰਗਤ ਹੈ, ਹਿੰਦੂ ਸੰਗਤ ਹੈ, ਉਹਨਾਂ ਬਾਰੇ। ਤੇ ਮਜ਼ੇਦਾਰੀ ਦੀ ਗੱਲ ਇਹ ਹੈ ਕਿ ਜਿਹੜਾ ਅਸੀਂ ਆਪਾਂ ਨਾਥਪੰਥੀ ਔਰ ਦਾਸਪੰਥੀ ਜਿਹੜੇ ਸਿੱਖ ਗਿਣਨੇ ਆ, ਇਹ ਉਹਨਾਂ ਉਹ ਸੰਗਤਾਂ ਦੇ ਵਿੱਚੋਂ ਨੇ ਕਿ ਜਿਹੜੇ ਸੇਮ ਟਾਈਮ ਕਹਿ ਲਵੋ ਤੁਸੀਂ ਕਿ ਬਿਲੀਵ ਜਿਹੜਾ ਇਹਨਾਂ ਦਾ ਉਹ ਮਤਲਬ ਕਿ ਸਨਾਤਨ ਧਰਮ ਵੀ ਹੈ ਔਰ ਇਹਨਾਂ ਦਾ ਜਿਹੜਾ ਪੰਥ ਹੈ ਉਹ ਦੱਸਿਆ ਜਾਂਦਾ ਕਿ ਸਾਡਾ ਨਾਨਕ ਪੰਥ ਹੈ। ਤੇ ਇੱਕ ਵਾਰੀ ਫੇਰ ਜਗਤ ਸੰਗਤ ਨੂੰ ਗੁਰੂ ਸਾਹਿਬ ਦੇ ਆਗਮਨ ਪੁਰਬ ਦੀਆਂ ਲੱਖੋ ਲੱਖ ਵਧਾਈਆਂ, ਵਧਾਈਆਂ, ਵਧਾਈਆਂ। ਹਾਂਜੀ ਜੀ, ਅਸੀਂ ਅੱਜ ਪਹੁੰਚੇ ਹੋਏ ਹਾਂ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ ਵਿਖੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਦਾ 359ਵਾਂ ਗੁਰੂ ਪੁਰਬ ਜਿਹੜਾ ਹੈ ਉਹ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ। ਸਾਡੇ ਨਾਲ ਸਾਡੀਆਂ ਧੀਆਂ ਖਲੋਤੀਆਂ ਹੋਈਆਂ ਨੇ, ਅਸੀਂ ਇਹਨਾਂ ਨਾਲ ਗੱਲ ਕਰਨੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। मेरा नाम गुरविंदर कौर है। आप लोग देख सकते हैं कि यहाँ लोग श्री गुरु गोबिंद सिंह महाराज जी ਦਾ ਪ੍ਰਕਾਸ਼ ਪੁਰਬ ਮਨਾ ਰਹੇ हैं, तो आज ਪਾਠ ਸਮਾਪਤੀ ਹੋ ਗਈ ਹੈ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਵੇ ਜੀ।
बेटा, आप मुझे ये बताएं कि आपने माशाल्लाह आज इतना ज़बरदस्त बाना आपने पहना हुआ है, तो जब जब गुरुपुरब आता है तो आप इसी तरह पहनते हैं?
जी, इसी साल, हर साल इसी तरह हम मनाते हैं गुरुपुरब को, जोश खरोश से मनाते हैं।
बेटा, आप क्या कहते हैं कि कीर्तन भी करते हैं?
जी, कीर्तन भी होता है। हर रात गुरुद्वारे में सजते हैं ये लोग ऐसे ही, ये संगत पूरी, और हम कीर्तन करते हैं।
ਗੁੱਡ, ਸ਼ਾਬਾਸ਼, ਜਿਉਂਦੇ ਵਸਦੇ ਰਹੋ। बेटा खड़े, आपसे बात करते हैं, आप रुकें। जी बेटा, क्या नाम है आपका?
जगमीत कौर।
बेटा, आज के दिन के हवाले से, गुरु गोबिंद सिंह जी की आगमन पूरब के हवाले से कोई बात करें।
आज के दिन पे हमारा निहंग सिंह होता है और बहुत ही अच्छा दिन होता है और नगर कीर्तन होता है। नगर कीर्तन हम करते हैं, निहंग सिंह होता है, उसके अलावा प्रचार होता है, पाठ समाप्ति होती है। बहुत अच्छा होता है, ये दिन बहुत अच्छा गुजरता है।
अभी आप पालकी चलेगी और आप साथ साथ कीर्तन करेंगे?
जी, बिल्कुल, अभी जाएगी तो हम पीछे कीर्तन करेंगे उनके।
कितनी बच्चियां इस वक्त कीर्तन करेंगी?
छः हम हैं और कुछ लड़कियां और आगे हैं।
ठीक हो गया। और भी बच्चियां हैं?
जी जी, है, और दूसरी पढ़ाई वाली भी है, हमारी भी है।
ठीक हो गया। तो ये आपने आज ब्राउन बाना पहना हुआ है, ये मैंने पहले नहीं देखा है।
ये यूनिफॉर्म है हमारा, मतलब ये हमने डिसाइड किया था कि निहंग सिंह के लिए हम सारी लड़कियां जो हैं हमारी ग्रुप वाली, वो यही करेंगे। उन्होंने वो यूनिफॉर्म की, हमने ये ब्राउन।
अच्छा, एक ब्लू है और एक जो है जैसे कि आप नीला बाना। बेटा इधर आएं, इधर आएं। ये देखें, ਇਹ ਜਿਹੜਾ ਦੇਖੋ ਤੁਸੀਂ ਪਿਓਰ ਨਿਹੰਗ ਵਾਲਾ ਨੀਲਾ ਬਾਣਾ ਉਹਨਾਂ ਨੇ ਪਾਇਆ ਹੈ। ਬੇਟਾ ਇੱਧਰ ਆਏਂ ਆਪ ਵੀ। ਇਹ ਦੇਖੋ, ਪੂਰਾ ਖਾਲਸਾ ਫਲੈਗ ਵੀ ਧੀ ਨੇ ਚੁੱਕਿਆ ਹੋਇਆ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
5।
ਪੰਜਵੀਂ 'ਚ ਪੜ੍ਹਦੇ ਹੋ ਤੇ ਨਾਲ ਨਾਲ ਕੀਰਤਨ ਵੀ ਕਰਦੇ ਹੋ?
ਜੀ।
ਗੁੱਡ। ਤੇ ਅੱਜ ਦੇ ਦਿਨ ਦੇ ਹਵਾਲੇ ਨਾਲ ਤੁਸੀਂ ਅੱਜ ਕੀ ਕੀ ਕੀਤਾ?
हमने निहंग सिंह किए और शब्द पढ़े।
ਤੁਸੀਂ ਅੱਜ ਨਿਹੰਗ ਸਿੰਘ ਸਜੇ ਹੋਏ ਹੋ?
ਹਾਂ।
ਗੁੱਡ। ਪਾਲਕੀ ਦੇ ਨਾਲ ਚੱਲਣਗੇ। ਔਰ ਅੱਛਾ, ਇਹਦੇ ਵਿੱਚ ਬਲੈਕ ਬਾਣਾ ਵੀ ਹੈ, ਕਾਲਾ ਬਾਣਾ ਵੀ ਪਾਇਆ ਹੋਇਆ ਹੈ, ਬਰਾਊਨ ਬਾਣਾ ਵੀ ਪਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ, ਇਹ ਬੱਚੀ ਇੱਕ ਹੈ, ਉਹਨੇ ਬਲੈਕ ਬਾਣਾ ਪਾਇਆ ਹੋਇਆ, ਕਾਲੇ ਰੰਗ ਦਾ ਬਾਣਾ ਪਾਇਆ, ਜਿਸ ਤਰ੍ਹਾਂ ਮੈਂ ਬਲੈਕ ਬਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ बेटा, क्या नाम आपका?
ਕੀ ਫਤਿਹ। जसलीन कौर।
बेटा, आज के दिन के हवाले से आपने तो बहुत प्यारा ब्लैक बाना मेरी तरह पहना हुआ है आपने भी।
और हम लोग यहाँ नगर कीर्तन कर रहे हैं अभी, और हमारे दो जत्थे हैं और इन सबको दमाला भी मैंने सजाया है आज।
सारी बच्चियों को?
हाँ जी, और अपने को भी, बहन को भी, सबको।
अच्छा, आपके उस्ताद कौन है?
मेरे उस्ताद गुरु गोबिंद सिंह जी पातशाह।
नहीं, वो तो सबके हैं ना जी।
जी।
इधर उस्ताद कौन है जो आपको ये सारा सिखाते हैं ना?
इधर उस्ताद <laughs> पापा।
अच्छा, आओ बेटा, पास आओ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤਰ, ਕੀ ਨਾਮ ਹੈ ਤੇਰਾ?
ਜਸਕਿਰਨ ਕੌਰ।
ਜਸਕਿਰਨ ਕੌਰ, ਇਹ ਸਾਰੇ ਦੁਮਾਲੇ ਤੁਸੀਂ ਸਜਾਏ ਨੇ?
ਨਹੀਂ ਨਹੀਂ, ਇਹਨਾਂ ਤੇ ਸ਼ਬਦ ਮੈਂ ਤਿਆਰ ਕੀਤਾ ਹੋਇਆ, ਮੈਂ ਇਹਨਾਂ ਦੀ ਟੀਚਰ ਹਾਂ।
ਤੁਸੀਂ ਟੀਚਰ ਹੋ?
ਹਾਂਜੀ।
ਐਨੀ ਨਿੱਕੀ ਜਿਹੀ ਟੀਚਰ। ਚਲੋ, ਗੱਲ ਕਰਦੇ ਹਾਂ ਤੁਹਾਡੇ ਨਾਲ ਵੀ। ਤੇ ਤੁਸੀਂ ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
9th।
9th class ਵਿੱਚ ਪੜ੍ਹਦੇ ਹੋ ਤੇ ਵੱਡੇ ਹੋ ਕੇ ਕੀ ਬਣਨਾ ਹੈ?
ਡਾਕਟਰ।
ਵੈਰੀ ਗੁੱਡ ਜੀ, ਡਾਕਟਰ ਮਿੰਪਾਲ ਸਿੰਘ ਤਰ੍ਹਾਂ ਤੁਸੀਂ ਸੇਵਾ ਕਰਨੀ ਹੈ। ਅੱਗੇ ਆ ਜਾਓ ਬੇਟਾ, ਤੁਸੀਂ ਵੀ ਆ ਜਾਓ। ਜੀ ਬੇਟਾ।
ਜੀ, ਅਸੀਂ ਨਾ ਇੱਥੇ ਸਾਰੇ ਨਿਹੰਗ ਸਿੰਘ ਦਾ ਜਥਾ ਤਿਆਰ ਕੀਤਾ ਹੋਇਆ ਹੈ। ਅਸੀਂ ਸਾਰੇ ਮਿਲ ਕੇ ਇੱਕ ਸ਼ਬਦ ਤਿਆਰ ਕੀਤਾ ਸੀ, ਜੋ ਤੁਸੀਂ ਹੁਣ ਇੱਥੇ ਸੁਣਿਆ ਵੀ ਹੈ। ਤੇ ਮੈਂ ਇਹਨਾਂ ਦੀ ਟੀਚਰ
ਥੋੜੇ ਜਿਹੇ ਬੋਲ, ਅਸੀਂ ਜ਼ਰਾ ਲੇਟ ਹੋ ਗਏ ਸਨ, ਥੋੜਾ ਜਿਹਾ ਬੋਲ ਉਹ ਸ਼ਬਦ ਦੇ ਸੁਣਾ ਸਕਦੇ ਹੋ ਕਿ ਕੋਈ ਇੱਕ ਲਾਈਨ?
ਠੀਕ ਹੈ ਜੀ।
ਸੁਣਾਓ ਜ਼ਰਾ।
ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਐਸੋ ਰਾਜ ਛੋੜਿਓ ਦੂਜਾ ਕੌਣ ਧਿਆਈਐ, ਐਸੋ ਰਾਜ ਛੋੜਿਓ ਦੂਜਾ ਕੌਣ ਧਿਆਈਐ।
ਜ਼ਬਰਦਸਤ ਜੀ। ਇਹ ਇਹਨਾਂ ਨੇ ਕੀਰਤਨ ਜਿਹੜਾ ਹੈ, ਸ਼ਬਦ ਕੀਰਤਨ ਜਿਹੜਾ ਤਿਆਰ ਕੀਤਾ ਔਰ ਇਹਨਾਂ ਨੇ ਇੱਥੇ ਪੜ੍ਹਿਆ ਵੀ ਹੈ ਔਰ ਹੁਣ ਉਸ ਤੋਂ ਬਾਅਦ ਦੁਬਾਰਾ ਜਦੋਂ ਪਾਲਕੀ ਚੱਲੇਗੀ, ਫਿਰ ਨਾਲ ਨਾਲ
ਨਾਲ ਨਾਲ ਅਸੀਂ ਫਿਰ ਵੀ ਸ਼ਬਦ ਪੜ੍ਹਾਂਗੇ।
ਫਿਰ ਸ਼ਬਦ ਤੁਸੀਂ ਪੜ੍ਹੋਗੇ ਬੇਟਾ?
ਹਾਂਜੀ।
ਸਾਨੂੰ ਜ਼ਰਾ ਫਲੈਗ ਦਿਖਾਓ ਨਾ ਜੀ। ਇਹ ਲਓ ਜੀ, ਝੂਲਤੇ ਨਿਸ਼ਾਨ ਨੇ। ਫੜੋ ਜ਼ਰਾ ਜੀ ਨਿਸ਼ਾਨ ਸਾਹਿਬ ਨੂੰ। ਨਿਸ਼ਾਨ ਸਾਹਿਬ ਆ ਗਿਆ ਜੀ। ਇਹ ਦੇਖੋ, ਬੱਚਿਆਂ ਨੇ ਬਹੁਤ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਫੜੇ ਹੋਏ ਨੇ। ਬੇਟਾ, ਤੁਸੀਂ ਵੀ ਲੈ ਲਓ ਨਿਸ਼ਾਨ ਸਾਹਿਬ, ਇੱਧਰ ਨਾਲ ਰੱਖੋ। ਦੇਖੋ, ਇਹ ਸਿੱਖੀ ਦਾ ਅਸਲ ਰੂਪ ਜਿਹੜਾ ਤੁਹਾਨੂੰ ਪਾਕਿਸਤਾਨ 'ਚ ਨਜ਼ਰ ਆ ਰਿਹਾ ਹੈ, ਜਿਹਦੀ ਮੈਂ ਗੱਲ ਕਰਦਾ ਹੁੰਦਾ ਵਾਂ ਕਿ ਪਾਕਿਸਤਾਨ ਦੇ ਵਿੱਚ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਸਿੱਖੀ ਦਾ ਰੂਪ ਲੈ ਕੇ ਜਨਮੇ ਨੇ। ਉਹ ਨਿੱਕੇ ਨਿੱਕੇ ਬੱਚਿਆਂ ਨੇ ਤੁਸੀਂ ਅੰਮ੍ਰਿਤ ਚੱਖਿਆ ਹੋਇਆ ਹੈ ਔਰ ਉਹ ਅੰਮ੍ਰਿਤਧਾਰੀ ਨੇ। ਬਹੁਤ ਵਧੀਆ ਲੱਗਦਾ ਹੈ ਦੇਖ ਕੇ ਕਿ ਸਿੱਖੀ ਦਾ ਇਹ ਰੂਪ ਜਿਹੜਾ ਹੈ ਘੱਟੋ ਘੱਟ ਪਾਕਿਸਤਾਨ ਦੇ ਵਿੱਚ ਬਾਕੀ ਹੈ, ਜਿਹੜਾ ਕਿ ਗੁਰੂ ਸਾਹਿਬ ਨੇ ਜਿਹੜੇ ਸਿੰਘ ਸਜਾਏ ਸਨ, ਕੋਰ ਸਜਾਏ ਸਨ, ਉਹ ਉਹਨਾਂ ਦਾ ਤੁਸੀਂ ਦੇਖੋ, ਅੱਜ ਤੁਹਾਨੂੰ ਮੁਖ਼ਤਲਿਫ ਬਾਣਿਆਂ ਦੇ ਵਿੱਚ ਹਰ ਕੋਈ ਆਪਣੇ ਆਪਣੇ ਰੰਗ ਦੇ ਵਿੱਚ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈ। ਬਹੁਤ ਵਧੀਆ ਲੱਗ ਰਿਹਾ ਬੇਟਾ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਟੀਚਿੰਗਸ ਜਿਹੜੀਆਂ ਨੇ, ਉਹਨਾਂ ਨੂੰ ਲੈ ਕੇ ਤੁਸੀਂ ਇੱਥੇ ਆਪਣੀ ਕਿੰਨੇ ਸਾਲ ਦੀ ਤਾਲੀਮ ਪੂਰੀ ਕੀਤੀ ਹੈ?
ਮੈਂ ਹੁਣ ਮੈਟ੍ਰਿਕ ਕੀਤੀ ਹੋਈ ਹੈ ਤੇ ਅੱਗੇ ਪੜ੍ਹਾਈ ਅਸੀਂ ਕਰ ਰਹੇ ਤੇ ਗੁਰਮੁਖੀ ਵੀ ਮੈਂ ਪੂਰੀ ਕੀਤੀ ਤੇ ਨਾਲ ਨਾਲ ਮੈਂ ਗੁਰਮੁਖੀ ਬੱਚਿਆਂ ਨੂੰ ਸਿਖਾਉਂਦੀ ਵੀ ਹਾਂ। ਮੈਂ ਉਹਨਾਂ ਦੀ ਟੀਚਰ ਵੀ ਹਾਂ ਗੁਰਮੁਖੀ ਦੀ।
ਗੁਰਮੁਖੀ ਦੇ ਉਸਤਾਦ ਹੋ?
ਹਾਂਜੀ।
ਮੈਂ ਵੀ ਸਿੱਖਣੀ ਹੈ।
ਹਾਂਜੀ, ਇੱਥੇ ਮੈਂ ਹਾਰਮੋਨੀਅਮ ਸਿਖਾਉਂਦੀ ਹਾਂ ਤੇ ਪਿਸ਼ਾਵਰ ਵਿੱਚ ਮੈਂ ਗੁਰਮੁਖੀ ਵੀ ਸਿਖਾਉਂਦੀ ਸੀ।
ਪਿਸ਼ਾਵਰ?
ਹਾਂਜੀ, ਪਿਸ਼ਾਵਰ।
ਹੁਣ ਇੱਥੇ ਆ ਗਏ ਹੋ?
ਹਾਂਜੀ, ਇੱਕ ਸਾਲ ਪਹਿਲਾਂ ਇੱਥੇ ਆਇਆ।
ਇੱਥੇ ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਿਆ ਕਿ ਇੱਥੇ ਸਾਰੇ ਲੋਕ ਜਿਹੜੇ ਨੇ ਉਹ ਬੜਾ ਪਿਆਰ ਦਿੰਦੇ ਨੇ, ਬੜਾ ਪਿਆਰ ਨਾਲ ਸਾਨੂੰ ਰੱਖਦੇ ਨੇ।
ਸਹੀ ਹੋ ਗਿਆ। ਤੁਹਾਡੇ ਨਾਲ ਗੱਲ ਕਰਦੇ ਹਾਂ। ਤੇ ਜੀ ਬੇਟਾ ਜੀ, ਤੁਸੀਂ ਹੋਰ ਕੀ ਤਬਲਾ ਵਗੈਰਾ ਕੋਈ ਚੀਜ਼ ਨਾਲ ਵਜਾਉਂਦੇ ਹੋ?
हारमोनियम अभी मैं सीख रही हूँ और उसके बाद मैं कोशिश करूँगी कि मैं तबला भी सीखूँ।
ਸਹੀ ਹੋ ਗਿਆ।
जी।
ਵਾਹ ਜੀ ਵਾਹ, ਬਹੁਤ ਵਧੀਆ ਲੱਗਾ ਬੇਟਾ। ਸਟੇ ਬਲੈਸ। ਔਰ ਸਾਰੇ ਸਾਰੇ ਬੱਚਿਆਂ ਨੂੰ ਇਹੀ ਕਵਾਂਗੇ ਕਿ ਜਿੰਨੇ ਬੱਚੇ ਨੇ, ਅੱਜ ਜਿਸ ਤਰ੍ਹਾਂ ਸਾਡੀ ਈਦ ਹੁੰਦੀ ਹੈ, ਉਸੇ ਤਰ੍ਹਾਂ ਹੀ ਇੱਥੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਬਿਲਕੁਲ ਮਨਾਇਆ ਜਾ ਰਿਹਾ ਹੈ, ਬਲਕਿ ਪੂਰਾ ਦਿਨ ਇਹ ਸੈਲੀਬ੍ਰੇਸ਼ਨਸ ਜਾਰੀ ਰਹਿਣਗੀਆਂ। ਕੱਲ ਰਾਤ ਤੋਂ ਸ਼ੁਰੂ ਨੇ?
कल रात, परसों दिन से शुरू है।
ਪਰਸੋਂ ਦਿਨ ਤੋਂ ਸ਼ੁਰੂ ਨੇ। ਕੱਲ ਦੀ ਰਾਤ ਵੀ ਸੀ, ਕੱਲ ਦਾ ਦਿਨ ਵੀ ਸੀ, ਅੱਜ ਦਾ ਪੂਰਾ ਦਿਨ ਹੈ, ਸ਼ਾਮ ਹੋਣ ਵਾਲੀ ਹੈ ਔਰ ਗੁਰਪੁਰਬ ਜਿਹੜਾ ਉਹ ਚੱਲ ਰਿਹਾ ਹੈ ਇੱਥੇ। ਤੇ ਨਾਲ ਦੀ ਨਾਲ ਅਸੀਂ ਚੱਲਦੇ ਜਾਵਾਂਗੇ ਔਰ ਤੁਹਾਨੂੰ ਅਸੀਂ ਦਿਖਾਉਂਦੇ ਜਾਵਾਂਗੇ ਕਿ ਅਸੀਂ ਕੀ ਕੀ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਅੱਜ ਦੇ ਦਿਨ ਦੀ ਤਿਆਰੀ ਦੇ ਵਿੱਚ ਸਾਡੇ ਨਾਲ ਇੱਥੇ ਗਿਆਨੀ ਸਾਹਿਬ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਔਰ ਤੁਸੀਂ ਦੇਖੋ, ਸਾਡੇ ਨਾਲ ਸੁੱਚੇ ਸਾਬਤ ਜਿਹੜੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਦੁਨੀਆ ਦੇ ਉੱਤੇ ਤਸ਼ਰੀਫ ਲੈ ਕੇ ਆਏ, ਆਗਮਨ ਪੁਰਬ ਹੈ ਉਹਨਾਂ ਦਾ, ਤੇ ਉਸ ਲਿਹਾਜ਼ ਨਾਲ ਇਹ ਸਾਬਤ ਸੂਰਤ ਬੱਚੇ ਕਿੰਨੇ ਪਿਆਰੇ ਲੱਗ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਜਗਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ, ਅਗਮਨ ਗੁਰਪੁਰਬ ਦੀ ਲੱਖਾਂ ਤੇ ਕਰੋੜਾਂ ਵਾਰ ਵਧਾਈ ਵਧਾਈ ਹੋਵੇ।
ਸਤਿ ਸ੍ਰੀ ਅਕਾਲ।
ਅੱਛਾ ਬੇਟਾ ਜੀ, ਆਪਣਾ ਆਪਣਾ ਪਰਿਚੈ ਕਰਵਾਉਂਦੇ ਜਾਓ ਅੱਗੇ।
मेरा नाम जसकिरण कौर है, मैं 9th class में पढ़ती हूँ। मैं हारमोनियम भी सीखती हूँ और कीर्तन भी करती हूँ।
मेरा नाम हरिंदर कौर है और मैं इनकी टीचर हूँ, हारमोनियम सिखाती हूँ, साथ साथ गुरमुखी भी सिखाती हूँ, तो ख़ुद भी कीर्तन करती हूँ और तबला वगैरह भी बजा लेती हूँ।
मेरा नाम जगमीत कौर है, मैं 9th class में पढ़ती हूँ और मैं भी इन्हीं से हारमोनियम सीखती हूँ और मैं कीर्तन भी करती हूँ।
मेरा नाम सुमनदीप कौर है, मैं 9th class में पढ़ती हूँ और इनसे शब्द भी सीखती हूँ।
9th class में।
मेरा नाम हरप्रीत कौर है, मैं 5 क्लास में पढ़ती हूँ और मैं हारमोनियम भी सीखती हूँ और कविताएं भी पढ़ लेती हूँ।
नाम बोले।
मेरा नाम गुरलीन कौर है और मैं 6 क्लास में पढ़ती हूँ और ये हमारी टीचर है, ये हमें हारमोनियम सिखाती है।
बोले, अपना नाम बताएं।
मेरा नाम चमनजीत सिंह है और मैं 6 क्लास में पढ़ता हूँ और मैं हारमोनियम भी सीखता हूँ।
मेरा नाम प्रदीप सिंह है और मैं 6 क्लास में पढ़ता हूँ और मैं तबला सीखता हूँ।
हाँ जी बेटा, इधर जी बेटा।
ਮੇਰਾ ਨਾਮ ਅਜਮੀਤ ਕੌਰ ਹੈ ਔਰ ਮੈਂ ਆਰਤੀ, ਕੀਰਤਨ ਤੇ ਆਸਾ ਦੀ ਵਾਰ ਦੋਨੋਂ ਹੀ ਕਰਦੀ ਹਾਂ।
मेरा नाम संगीत कौर है और मैं हरिंदर से हारमोनियम सीखती हूँ और कीर्तन भी करती हूँ, ਆਸਾ ਦੀ ਵਾਰ की ड्यूटीज़ भी करती हूँ।
मेरा नाम हरप्रीत कौर है और मैं 9th class में और मैं इन्हीं से हारमोनियम सीखती हूँ और मैं कीर्तन भी करती हूँ।
मेरा नाम बलराज सिंह है, मैं 6 क्लास में पढ़ता हूँ।
ਹਾਂਜੀ ਜੀ, ਇਹ ਸਾਡੇ ਬੱਚੇ ਜਿਨ੍ਹਾਂ ਦੇ ਨਾਲ ਅਸੀਂ ਗੱਲ ਕਰ ਰਹੇ ਸੀ ਕਿ ਅੱਜ ਦਾ ਦਿਨ ਜਿਹੜਾ ਹੈ, ਇਹਨਾਂ ਨੇ ਭਰਪੂਰ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੇ ਹੇਠ, ਜਿਹੜਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਆ ਇਸ ਕੌਮ ਨੂੰ, ਉਹਦੇ ਹੇਠ ਇਹ ਸਾਰੇ ਜਿਹੜਾ ਪ੍ਰੋਗਰਾਮ ਹੈ ਉਹ ਸਜੇਗਾ। ਜੀ ਬੇਟਾ ਜੀ। ਅੱਛਾ ਜੀ, ਗਿਆਨੀ ਜੀ, ਕੀ ਕਹਿਣਾ ਚਾਹੋਗੇ?
ਬਸ ਬੜਾ ਖੁਸ਼ੀ ਦਾ ਦਿਨ ਹੈ ਤੇ ਸੰਗਤਾਂ ਇਕੱਤਰ ਹੋਈਆਂ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਨੂੰ ਸ਼ਰਧਾ ਤੇ ਪਿਆਰ ਨਾਲ ਮਨਾ ਰਹੀਆਂ ਨੇ। ਮੈਂ ਇੱਕ ਵਾਰੀ ਫਿਰ ਸਾਰੇ ਜਗਤ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਲੱਖਾਂ ਤੇ ਕਰੋੜਾਂ ਵਾਰ ਵਧਾਈ, ਵਧਾਈ, ਵਧਾਈ ਪੇਸ਼ ਕਰਦਾ।
ਇਹ ਸਨ ਜੀ ਸਾਡੇ ਗਿਆਨੀ ਸਾਹਿਬ ਪੰਜਾ ਸਾਹਿਬ ਦੇ। ਔਰ ਇਹ ਤੁਸੀਂ ਦੇਖਿਆ, ਸੁੱਚੇ ਸਾਬਤ ਸੂਰਤ ਬੱਚੇ ਜਿਹੜੇ ਨੇ ਮੇਰੇ ਨਾਲ ਖਲੋਤੇ ਹੋਏ ਨੇ। ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਔਰ ਅੱਜ ਮੈਂ ਇੱਥੇ ਆਇਆ ਵਾਂ ਤੇ ਮੈਨੂੰ ਇੰਜ ਲੱਗ ਰਿਹਾ ਜਿਵੇਂ ਕਿ ਇੱਕ ਬਹੁਤ ਵੱਡਾ ਫੈਸਟੀਵਲ ਹੋਵੇ, ਕਿਉਂਕਿ ਅਮੂਮਨ ਆਮ ਪਾਕਿਸਤਾਨੀਆਂ ਨੂੰ ਨਹੀਂ ਪਤਾ ਕਿ ਗੁਰੂ ਪੁਰਬ ਦੀ ਕੀ ਅਹਿਮੀਅਤ ਹੈ, ਆਗਮਨ ਪੁਰਬ ਦੀ ਇੱਥੇ ਅਹਿਮੀਅਤ ਕੀ ਹੈ। ਤੇ ਇਹ ਦੇਖੋ ਤੁਸੀਂ, ਜ਼ਰਾ ਕੈਮਰਾ ਘੁਮਾਓ ਜੀ, ਜ਼ਰਾ ਸਾਰਾ ਦਿਖਾਓ ਜ਼ਰਾ ਕਿ ਕਿਸ ਤਰ੍ਹਾਂ ਰਸ਼ ਲੱਗਾ ਹੋਇਆ ਹੈ।
ਕਿਸ ਤਰ੍ਹਾਂ ਸੰਗਤਾਂ ਜੁੜੀਆਂ ਹੋਈਆਂ ਨੇ ਔਰ ਹਿੰਦ ਸਿੰਧ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਜੁੜ ਗਈਆਂ ਹੋਈਆਂ ਨੇ ਇੱਥੇ, ਔਰ ਬਸ ਨਗਰ ਕੀਰਤਨ ਜਿਹੜਾ ਉਹ ਸ਼ੁਰੂ ਹੋਣ ਜੀ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਗੁਰਪਿਆਰੀ ਸੰਗਤ ਜੀ, ਅਸੀਂ ਪਹੁੰਚੇ ਹੋਏ ਹਾਂ ਇਸ ਵੇਲੇ ਪੰਜਾ ਸਾਹਿਬ ਦੇ ਵਿੱਚ ਔਰ ਪੰਜਾ ਸਾਹਿਬ ਦੇ ਵਿੱਚ ਇਸ ਵੇਲੇ ਸਟਾਲ ਲੱਗੇ ਹੋਏ ਨੇ ਜਿਹੜੇ ਲੰਗਰ ਦੀ ਸੇਵਾ ਚੱਲ ਰਹੀ ਹੈ, ਜਿੱਥੇ ਪਕੌੜੇ ਔਰ ਜਲੇਬੀਆਂ ਦੇ ਸਟਾਲ ਨੇ, ਨਾਲ ਚਾਹ ਚੱਲ ਰਹੀ ਹੈ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਵੀਰ ਜੀ, ਕੀ ਹਾਲ ਹੈ? ਠੀਕ ਠਾਕ ਹੋ? ਅਸੀਂ ਭਰਪੂਰ ਪੰਜਾ ਸਾਹਿਬ ਦੀ ਸੰਗਤ, ਆਪਣਾ ਸੇਵਾ ਦੀ ਡਿਊਟੀ ਸਾਡੀ ਲੱਗੀ ਸੀ, ਉਹ ਆਪਾਂ ਕਰਨੇ ਪਏ ਹਾਂ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਨਮ ਦਿਨ ਦੀ ਲੱਖ ਲੱਖ ਵਧਾਈਆਂ ਪੂਰੇ ਵਰਲਡ ਚੋਂ ਹੋਣ ਸਾਡੀ ਤਰਫੋਂ, ਪਾਕਿਸਤਾਨ ਦੀ ਤਰਫੋਂ।
ਅੱਜ ਹੀ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦਾ 359ਵਾਂ ਜਨਮ ਪੁਰਬ ਜਿਹੜਾ ਹੈ, ਉਹ ਇੱਥੇ ਮਨਾਇਆ ਜਾ ਰਿਹਾ ਹੈ ਔਰ ਸੰਗਤਾਂ ਜਿਹੜੀਆਂ ਨੇ ਖੁਸ਼ੀ ਨਾਲ ਨਿਹਾਲ ਨੇ। ਇਹ 2 ਦਿਨ ਦੀ ਸੈਲੀਬ੍ਰੇਸ਼ਨ ਹੈ, ਅੱਜ ਦੀ ਨਹੀਂ ਹੈ, ਪਰਸੋਂ ਰਾਤ ਤੋਂ ਸੈਲੀਬ੍ਰੇਸ਼ਨ ਸ਼ੁਰੂ ਨੇ, ਯਾਨੀ ਕਿ ਤੁਸੀਂ ਸਮਝ ਲਓ ਕਿ ਹੁਣ ਅਸੀਂ ਸਮਾਪਤੀ ਵੱਲ ਜਾ ਰਹੇ ਹਾਂ, ਐਂਡ ਵੱਲ ਜਾ ਰਹੇ ਹਾਂ। ਸ਼ਾਮ ਹੋ ਰਹੀ ਹੈ ਲੇਕਿਨ ਬੱਚਿਆਂ ਦਾ, ਸੰਗਤ ਦਾ ਜੋਸ਼ੋ ਖਰੋਸ਼ ਜਿਹੜਾ ਹੈ ਉਹ ਵੱਧਦਾ ਹੀ ਨਜ਼ਰ ਆ ਰਿਹਾ, ਘਟਦਾ ਨਹੀਂ ਨਜ਼ਰ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਬਹੁਤ ਮੁਬਾਰਕਾਂ ਹੋਣ, ਵਧਾਈਆਂ ਹੋਣ।
ਖੈਰ ਖੈਰ ਮੁਬਾਰਕ, ਖੈਰ।
ਮੁਬਾਰਕ ਸ਼ਾਦਤਾ। ਹਾਂ, ਇਹ ਜੀ ਭਾਈ ਸਰਬੀਲ ਸਿੰਘ ਨੇ ਜੀ। ਇਹ ਅਮੂਮਨ ਤੁਹਾਨੂੰ ਮੈਂ ਦਿਖਾਣਾ ਹੁੰਦਾ ਵਾਂ, ਪਿੰਡੀ ਦੇ ਚ ਇਹਨਾਂ ਦਾ ਸਰਦਾਰ ਜੀ ਲਹਿੰਗਾ ਸਾੜੀ ਹਾਊਸ ਜਿਹੜਾ ਹੈ, ਉਹਦੇ ਤੇ ਅਸੀਂ ਕਰਦੇ ਹੁੰਦੇ ਆ। ਠੀਕ ਹੈ ਜੀ, ਤੇ ਬਹੁਤ ਵਧੀਆ ਲੱਗਾ ਹੈ ਔਰ ਸਾਨੂੰ ਇੱਥੇ ਆ ਕੇ ਬਹੁਤ ਖੁਸ਼ੀ ਹੈ ਕਿ ਸੰਗਤ ਜਿਹੜੀ ਹੈ ਤੇ ਜੁੜੀ ਹੋਈ ਹੈ ਔਰ ਸੰਗਤ ਨਾਲ ਅਸੀਂ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਰਹੇ ਹਾਂ। ਆਪਣਾ ਸਿੱਖ ਮੁਸਲਿਮ ਭਾਈਚਾਰਾ ਜਿਹੜਾ ਹੈ ਉਹਦੇ ਮੁਤਲਕ ਵੀ ਆਪਾਂ ਗੱਲ ਕਰਾਂਗੇ।
السلام علیکم جی اینڈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ ਔਰ ਸਭਨਾਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ 359ਵਾਂ ਗੁਰਪੁਰਬ ਜਿਹੜਾ ਹੈ, ਉਹਦੀਆਂ ਲੱਖੋ ਲੱਖ ਵਧਾਈਆਂ ਹੋਣ, ਵਧਾਈਆਂ। ਅੱਜ ਸਾਰਾ ਦਿਨ ਆਪਾਂ ਜਿਹੜਾ ਹੈ ਇੱਥੇ ਕਵਰੇਜ ਕੀਤੀ ਹੈ। ਨਗਰ ਕੀਰਤਨ ਨਿਕਲਿਆ, ਫਿਰ ਉਸ ਤੋਂ ਬਾਅਦ ਬੱਚਿਆਂ ਨੇ ਗੱਤਕਾ ਕੀਤਾ ਔਰ ਬਹੁਤ ਵਧੀਆ ਲੱਗਾ ਇੱਥੇ ਆ ਕੇ। ਤੇ ਅੱਜ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ ਵਿਖੇ ਇਹ ਪ੍ਰੋਗਰਾਮ ਜੁੜਿਆ ਸੀ, ਜਿੱਥੇ ਬਹੁਤ ਜ਼ਿਆਦਾ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਸਨ ਔਰ ਬੜਾ ਹੁੰਮ ਹੁਮਾ ਕੇ ਨਗਰ ਕੀਰਤਨ ਵੀ ਹੋਇਆ। ਇੱਥੇ ਅਖੰਡ ਪਾਠ ਸਾਹਿਬ ਦਾ ਭੋਗ ਵੀ ਪਿਆ ਔਰ ਉਸ ਤੋਂ ਬਾਅਦ ਬੱਚਿਆਂ ਨੇ ਗੱਤਕਾ ਕੀਤਾ ਔਰ ਬੱਚੀਆਂ ਨੇ ਕੀਰਤਨ ਕੀਤਾ। ਪੰਜ ਪਿਆਰੇ ਸਜੇ, ਬੱਚੀਆਂ ਕੌਰ ਸਜ ਕੇ ਤੇ ਬਹੁਤ ਹੀ ਰੌਣਕ ਲਾਈ ਔਰ ਪਤਾ ਚੱਲ ਰਿਹਾ ਸੀ, ਇੰਜ ਲੱਗ ਰਿਹਾ ਸੀ ਕਿ ਵਾਕਈ ਹੀ ਕੋਈ ਵੱਡਾ ਦਿਨ ਹੈ, ਕਿਉਂਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਲਿਹਾਜ਼ਾ ਸਭਨਾਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਨੇ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪੁਰਬ ਜਿਹੜਾ ਹੈ, ਉਹਦੀਆਂ ਲੱਖੋ ਲੱਖ ਵਧਾਈਆਂ, ਵਧਾਈਆਂ, ਵਧਾਈਆਂ। ਗੁਰੂ ਪਿਆਰੀ ਸੰਗਤ ਜੀ, ਦਰਸ਼ਨ ਕਰੋ ਤੁਸੀਂ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਦੁਨੀਆ ਦੇ ਖੂਬਸੂਰਤ ਗੁਰੂ ਘਰਾਂ ਵਿੱਚੋਂ ਇੱਕ ਗੁਰੂ ਘਰ ਗੁਰਦੁਆਰਾ ਸ੍ਰੀ ਪਹਿਲੀ ਪਾਤਸ਼ਾਹੀ ਪੰਜਾ ਸਾਹਿਬ, ਹਸਨ ਅਬਦਾਲ, Punjab, ਪਾਕਿਸਤਾਨ।